Chardikla Punjab News ਤੇ ਇਸ ਵੇਲੇ ਦੀ ਖਬਰ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ। ਪਿੰਡ ਮੂੜ ਵਿਖੇ ਸੰਤ ਬਾਬਾ ਸੰਪੂਰਨ ਸਿੰਘ ਅਤੇ ਸੰਤ ਬਾਬਾ ਲਾਭ ਸਿੰਘ ਜੀ ਦੀ ਯਾਦਗਰੀ ਸਲਾਨਾ ਜੋੜ ਮੇਲਾ ਅਤੇ ਕਬੱਡੀ ਕੱਪ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਨਗਰ ਕੌਂਸਲਰ ਦੇ ਪ੍ਰਧਾਨ ਸਰਦਾਰ ਨਵਦੀਪ ਸਿੰਘ ਪੰਨੂ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਸ਼ਿਰਕਤ ਕੀਤੀ। ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਬਚਿੱਤਰ ਸਿੰਘ ਕਲਸੀ ਦੀ ਰਿਪੋਰਟ।
ਉਹ ਵੱਡੇ ਭਰਾ ਦੇ ਹੋਣੇ।
ਆਹ ਚਾਕਾਂ ਵਾਲੀਆ ਮੰਨਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬਿਠਵਾ ਵਾਲਾ ਸੇਪੂ ਤਿਆਰੀ ਦੇ ਵਿੱਚ। ਆਹ ਬਿਠਵਾ ਵਾਲਾ ਪੰਜਾਬ ਪੁਲਿਸ ਦਾ ਨੌਜਵਾਨ, ਇਹ ਸਪਲੈਂਡਰ
ਪਤਾ ਲੋੜਵੰਦ ਕਿਹੜਾ ਹੈ। ਸੋ ਆਪਾਂ ਸਤਿਕਾਰ ਕਰਾਂਗੇ, ਮੱਲ ਖੇਡ ਗਰਾਊਂਡ ਦੇ ਵਿੱਚ ਨੇ। ਸੁਖਦੇਵ ਵਰਗੇ, ਬਾਊ ਮਾਲੀਏ ਵਰਗੇ, ਹੈਪੀ ਖੱਖਾਂ ਵਾਲੇ ਵਰਗੇ। ਤੇ ਮੈਂ ਵੇਖਦਾ ਜਿਹੜੇ ਕਪੂਰਥਲੇ ਦਾ ਰਵੀਦੀ ਪਿੰਡ ਹੈ, 35-36 ਮੋਟਰਸਾਈਕਲਾਂ ਦਾ ਜੇਤੂ ਹੈ, ਸਵਿਫਟ ਗੱਡੀ ਨਾਲ ਸਨਮਾਨਿਆ ਹੋਇਆ ਮੱਲ ਹੈ। ਚੌਲ ਰਮੀਦੀ ਵਾਲਾ ਪੁੱਜ ਗਏ।
ਚੌਲ ਰਮੀਦੀ ਵਾਲਾ ਤੇ ਪਿੱਛੇ ਪਿੱਛੇ ਸਰਦਾਰ ਜੋਗਾ ਸਿੰਘ ਜੋਗੀ।
ਵਾਹਿਗੁਰੂ, ਵਾਹਿਗੁਰੂ, ਧੰਨਵਾਦ।
ਮਾਝਾ ਗਰੁੱਪ ਫਰਾਂਸ ਵਾਲੇ ਭਰਾਵਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਾਂਗੇ। ਮੰਨਾ ਸਾਊਦੀ ਅਮਰੀਕਾ ਚੱਲਦੇ ਆ, ਅਮਰੀਕਾ ਚੱਲਦੇ ਆ। ਮੈਂ ਦਿਲੋਂ ਧੰਨਵਾਦ ਕਰਾਂਗਾ ਆਹ ਟਰਾਲੇ ਵਾਲੇ।
ਦੇਖਾਂਗੇ ਕੌਣ ਜੱਫਾ ਲਾਵੇਗਾ। ਸਮੁੱਚੀ ਨਗਰ ਦੀ ਸਾਧ ਸੰਗਤ ਦਾ ਧੰਨਵਾਦ ਹੈ ਸਾਡੇ।
ਲਓ ਸਾਹਮਣੇ ਕਬੱਡੀ ਸਿੰਘ ਸਰਦਾਰ ਦੀ ਹੈ, ਝਾਂਜਰਾਂ ਦੇ ਹੱਥ ਪਾਉਣ ਦੇ ਲਈ ਤੇ ਸਾਰੇ ਵਾਲਾ ਕੋਲ।
ਔਰ ਸਾਡੇ ਲਾਡੀ ਮਾਸਟਰ ਜੀ, ਦਿਲੋਂ ਧੰਨਵਾਦ ਹੈ, ਬਹੁਤ ਵੱਡਾ।
ਮਨਦੀਪ ਸਿੰਘ ਜੀ ਰੰਗਾ ਨੰਗਾ, ਹਲਕਾ ਇੰਚਾਰਜ ਸ਼੍ਰੀ ਹਰਗੋਬਿੰਦਪੁਰ ਸਾਹਿਬ, ਉਹਨਾਂ ਦੇ ਨਾਲ ਚੇਅਰਮੈਨ।
ਕਰਦੇ ਹੋ ਵੀਰ ਬਣ ਕੇ ਹੁਣ ਤੁਸੀਂ ਵੀ, ਔਰ ਜਲਦ ਮੈਚ ਦੀ ਸ਼ੁਰੂਆਤ ਕਰਾਂਗੇ ਆਪਾਂ ਦੋਹੇ ਪਾਸੇ। ਅਮਨ ਸਾਡਾ ਵੀਰ ਐਨ ਕਹਿੰਦੇ ਮੂੜ ਪਿੰਡ।
ਹੋ ਰਹੇ ਖੇਡ ਮੇਲਿਆਂ ਦੇ ਵਿੱਚ ਪਹੁੰਚਣ ਤੇ ਮੈਂ ਸਭ ਤੋਂ ਪਹਿਲਾਂ ਗੁਰੂ ਵੱਲੋਂ ਬਖਸ਼ੀ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਭ ਤੋਂ ਪਹਿਲਾਂ ਇਸ ਮੇਲੇ 'ਚ ਪਹੁੰਚਣ ਤੇ ਆਪਣੇ ਵੀਰ ਰਵੀ ਜੀ ਦਾ, ਉਹਨਾਂ ਦੇ ਫਾਦਰ ਸਾਹਿਬ ਦਾ, ਸਰਪੰਚ ਕੁਲਵਿੰਦਰ ਜੀ ਦਾ, ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਕਰਕੇ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਦਾ, ਇਸ ਵੀਰ ਕਰਕੇ ਇੱਥੇ ਆਉਣ ਦਾ ਮੌਕਾ ਮਿਲਦਾ। ਇਹਨਾਂ ਦੇ ਫਾਦਰ ਸਾਹਿਬ ਦਾ ਸਤਿਕਾਰ ਕਰਦਾ ਔਰ ਸਰਪੰਚ ਸਾਹਿਬ ਦਾ ਵੀ, ਇਹਨਾਂ ਸਾਰਿਆਂ ਦਾ ਧੰਨਵਾਦ। ਔਰ ਮੈਂ ਸਮਝਦਾ ਵੀ ਖੇਡ ਮੇਲੇ ਅੱਜ ਦੇ ਦਰਿਆਵਾਂ ਦੇ ਵਿੱਚ, ਨਸ਼ਿਆਂ ਦੇ ਦਰਿਆ ਜਿਹੜੇ ਵਗਦੇ ਨੇ, ਉਹਨਾਂ ਦੇ ਵਿੱਚ ਅਜਿਹੇ ਖੇਡ ਮੇਲੇ ਕਰਾਉਣੇ ਬੜੇ ਜ਼ਰੂਰੀ ਨੇ।
ਕੁਲਵਿੰਦਰ ਸਿੰਘ, ਸਰਪੰਚ ਪਿੰਡ ਮੂੜ।
ਇਹ ਅੱਜ ਦਾ ਜੋ ਸਾਲਾਨਾ ਮੇਲਾ ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਸੰਪੂਰਨ ਸਿੰਘ ਜੀ ਯਾਦਗਾਰੀ ਸਾਲਾਨਾ ਜੋੜ ਮੇਲਾ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਕਬੱਡੀ ਕੱਪ, ਇਹ ਰਵੀ ਭਲਵਾਨ ਦੇ ਸਾਰੇ ਉਤਸ਼ਾਹ ਨਾਲ ਇਹ ਸਾਰਾ ਕੰਮ ਕਾਰੋਬਾਰ ਜਿਹੜਾ ਇਹ ਮੇਲੇ ਦਾ ਚੱਲ ਰਿਹਾ। ਤੇ ਇਹ ਮੇਲੇ ਪਿੰਡ ਮੂੜ ਦਾ ਜਿਹੜਾ ਮੇਲਾ ਆ, ਇਹ ਇੱਕ ਬਹੁਤ ਉਤਸ਼ਾਹ ਨਾਲ ਲੋਕ ਸਾਰਾ ਨਗਰ ਮਿਲ ਕੇ ਮਨਾਉਂਦੇ ਆ। ਮੇਲੇ ਕਬੱਡੀਆਂ ਕਰਾਉਣੀਆਂ, ਮੇਲੇ ਕਰਾਉਣੇ ਇਹੋ ਜਿਹੇ, ਜਿਹੜੇ ਹੁਣ ਸੇਵਾਂ ਦਰਿਆ ਨਸ਼ੇ ਦਾ ਚੱਲ ਰਿਹਾ, ਉਹਨਾਂ ਤੋਂ ਬਚਾਉਣ ਵਾਸਤੇ ਸਾਰਿਆਂ ਨੂੰ, ਸਾਨੂੰ ਸਾਰਿਆਂ ਦੇ ਮਾਂ ਪਿਓ ਨੂੰ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਨਾ ਦੇਣੀ ਚਾਹੀਦੀ ਹੈ ਕਿ ਉਹ ਨਸ਼ਿਆਂ ਤੋਂ ਬਚ ਸਕਣ। ਤੇ ਨੌਜਵਾਨੀ ਸਾਡੀ ਜਿਹੜੀ ਪੰਜਾਬ ਦੀ ਆ, ਬਹੁਤ ਥੱਲੇ ਤਬਾਹ ਹੋ ਰਿਹਾ ਹੈ। ਜੇ ਖੇਡਾਂ ਵੱਲ ਧਿਆਨ ਦੇਣਗੇ ਬੱਚੇ ਤੇ ਨਸ਼ਿਆਂ ਤੋਂ ਬਚਣਗੇ ਤੇ ਪੰਜਾਬ ਦਾ ਨਾਂ ਉੱਚਾ ਹੋਊਗਾ।